ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਪਟਿਆਲਾ ਪੁਲਿਸ ਹੋਈ ਸਰਗਰਮ। ਪਟਿਆਲਾ ਪੁਲਿਸ ਦੀ ਕੋਸ਼ ਮੁਹਿੰਮ ਪਟਿਆਲਾ ਰੇਲਵੇ ਸਟੇਸ਼ਨ ਤੋਂ ਹੋਈ ਸ਼ੁਰੂ। ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਦੀ ਤਾਰੀਖ ਨੇੜੇ ਆ ਰਹੀ ਹੈ, ਪੰਜਾਬ ਪੁਲਿਸ ਅਤੇ ਅਰਥੀ ਬਲਾਂ ਦੀਆਂ ਟੁਕੜੀਆਂ ਪੰਜਾਬ ਵਿੱਚ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਜੇਕਰ ਪਟਿਆਲਾ ਦੀ ਗੱਲ ਕਰੀਏ ਤਾਂ ਅੱਜ ਪਟਿਆਲਾ ਦੇ ਰੇਲਵੇ ਸਟੇਸ਼ਨ ਤੇ ਪੰਜਾਬ ਪੁਲਿਸ ਵੱਲੋਂ ਇੱਕ ਵਿਸ਼ਾਲ ਮੁਹਿੰਮ ਦੇ ਤਹਿਤ ਦੂਰ-ਦੂਰ ਤੋਂ ਯਾਤਰੀਆਂ ਦੀ ਚੈਕਿੰਗ ਕੀਤੀ ਗਈ। ਪਟਿਆਲਾ ਰੇਲਵੇ ਸਟੇਸ਼ਨ ਵਿੱਚ ਦੂਰ ਦੁਰਾਡੇ ਦੀਆਂ ਥਾਵਾਂ ਇਸ ਮੁਹਿੰਮ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਅਤੇ ਅਰਧ ਸੈਨਿਕ ਬਲਾਂ ਦੇ ਅਧਿਕਾਰੀ ਮੌਜੂਦ ਸਨ। ਇਸ ਸੰਬੰਧੀ ਗੱਲ ਕਰੀਏ ਤਾਂ ਇਸ ਮੁਹਿੰਮ ਵਿੱਚ ਪਟਿਆਲਾ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਜੂਦ ਸਨ।
ਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਦਾ ਜਿਹੜਾ CASO operation, cordon and search operation ਹੈਗਾ, ਉਹ ਰੇਲਵੇ ਸਟੇਸ਼ਨ ਪਟਿਆਲਾ ਤੇ ਦੇ ਨਾਲ ਲੱਗਦੀ ਪਾਰਕਿੰਗ ਪਲੇਸਿਸ ਤੇ ਕੀਤਾ ਜਾ ਰਿਹਾ ਹੈਗਾ।
ਸਰ, ਇਹਦੇ ਵਿੱਚ ਕਿੰਨੀ ਕੁ ਫੋਰਸ ਡਿਪਿਊਟ ਕੀਤੀ ਗਈ ਹੈ ਜੀ? ਪੈਰਾਮਿਲਟਰੀ ਫੋਰਸ ਵੀ ਹੈਗੀ ਹੈ ਜੀ ਨਾਲ?
ਇਸ ਆਪਰੇਸ਼ਨ ਦੇ ਵਿੱਚ ਡੀਐਸਪੀ ਸਿਟੀ 1 ਸਿੰਗਲਾ ਜੀ, ਡੀਐਸਪੀ ਸਿਟੀ 2 ਜੰਗਜੀਤ ਜੀ, ਇਸ ਤੋਂ ਇਲਾਵਾ ਪੈਰਾਮਿਲਟਰੀ ਦੇ ਆਫੀਸਰ ਸਾਹਿਬਾਨ ਤੇ ਲਗਭਗ 150 ਬੰਦੇ ਦੇ ਕਰੀਬ ਜਿਹੜਾ ਹੈਗਾ ਅਸੀਂ ਫੋਰਸ ਦੇ ਨਾਲ ਜਿਹੜਾ ਆਪਰੇਸ਼ਨ ਕੰਡਕਟ ਕਰ ਰਹੇ ਹੈਗੇ।
ਸਰ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰ? ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਜਿਹੜੇ ਹੈਗੇ ਸਟੇਸ਼ਨ ਤੇ ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਤਾਂ ਆਪਰੇਸ਼ਨ ਦਾ ਮੇਨ ਮਕਸਦ ਜਿਹੜਾ ਹੈਗਾ, ਅਪਕਮਿੰਗ ਲੋਕ ਸਭਾ ਤੋਂ ਇਲਾਵਾ ਲਾਅ ਐਂਡ ਆਰਡਰ ਤੇ ਲੋਕਾਂ ਵਿੱਚ ਇਹ ਵਿਸ਼ਵਾਸ ਪੈਦਾ ਕਰਨਾ ਹੈਗਾ ਕਿ ਪਟਿਆਲਾ ਪੁਲਿਸ ਜਿਹੜਾ ਹੈਗਾ ਰਾਉਂਡ ਦਾ ਕਲੌਕ ਉਹਨਾਂ ਦੀ ਸੁਰੱਖਿਆ ਵਿੱਚ ਹਾਜ਼ਰ ਹੈ।
ਕਦੋਂ ਤੋਂ ਕਦੋਂ ਤੱਕ ਜਿਹੜਾ ਇਹ ਆਪਰੇਸ਼ਨ ਜਿਹੜਾ?
ਇਹ ਆਪਰੇਸ਼ਨ ਹੁਣ ਸ਼ੁਰੂ ਕਰਦੇ ਹੈਗੇ, ਇੰਟੈਂਸਿਵਲੀ ਅਸੀਂ ਆਪਰੇਸ਼ਨ ਕੈਰੀਡ ਆਊਟ ਕਰਾਂਗੇ। ਦੇਖੋ ਕਿੰਨਾ ਸਮਾਂ ਲੱਗਦਾ ਹੈ।
ਤੇ ਖਾਲੀ ਰੇਲਵੇ ਸਟੇਸ਼ਨ ਨਹੀਂ ਹੈ ਜਾਂ ਹੋਰ ਜਿਹੜੇ ਭੀੜ ਭਾੜ ਭਰੇ ਇਲਾਕੇ ਨੇ, ਉਹਨਾਂ ਦੇ ਵਿੱਚ ਕਿੱਦਾਂ ਆਪਰੇਸ਼ਨ?
ਜਿਹੜਾ ਇਹ ਆਪਰੇਸ਼ਨ ਹੈ, ਰੇਲਵੇ ਸਟੇਸ਼ਨ ਤੇ ਐਡਜੋਇਨਿੰਗ ਜਿਹੜੀਆਂ ਪਾਰਕਿੰਗਾਂ ਜਾਂ ਭੀੜ ਭਾੜ ਵਾਲੇ ਇਲਾਕੇ ਨੂੰ ਉੱਥੇ ਕੀਤਾ ਜਾ ਰਿਹਾ ਹੈ। Thank you.
ਦੇਖੋ ਪੂਰੀ ਖਬਰ ਪਟਿਆਲਾ ਤੋਂ ਬਲਜੀਤ ਸਰਨਾ ਦੀ ਵਿਸ਼ੇਸ਼ ਰਿਪੋਰਟ।